ਜਲੰਧਰ ਦਿਹਾਤੀ ਪੁਲਿਸ ਨੂੰ ਅੱਜ ਇੱਕ ਬਹੁਤ ਵੱਡੀ ਸਫਲਤਾ ਮਿਲੀ, ਜਿਸ ਵਿੱਚ ਦੋ ਆਦਮੀ ਗ੍ਰਿਫਤਾਰ ਕੀਤੇ, ਜਿਨ੍ਹਾਂ ਕੋਲੋਂ ਲਗਭਗ ਚਾਰ ਕਿਲੋ ਦੋ ਸੌ ਗ੍ਰਾਮ ਅਫੀਮ ਬਰਾਮਦ ਕੀਤੀ ਗਈ। ਇਹ ਦੋਨੋਂ ਲੜਕੇ ਆਪਸ ਵਿੱਚ ਸਕੇ ਭਰਾ ਹਨ ਅਤੇ ਇਹ ਪ੍ਰਵਾਸੀ ਹਨ।
ਰੂਰਲ ਪੁਲਿਸ ਨੂੰ ਜਿਹੜੀ ਹੈਗੀ ਹੈ ਨਸ਼ਿਆਂ ਦੇ ਵਿਰੁੱਧ ਜਿਹੜੀ ਮੁਹਿੰਮ ਪੰਜਾਬ ਸਰਕਾਰ ਵੱਲੋਂ, ਮਾਨਯੋਗ ਸਾਡੇ ਮੁੱਖ ਮੰਤਰੀ ਸਰਦਾਰ ਭਗਵੰਤ ਸਿੰਘ ਮਾਨ ਵੱਲੋਂ, ਸਾਡੇ ਮਾਨਯੋਗ ਡੀਜੀਪੀ ਪੰਜਾਬ ਸ਼੍ਰੀ ਗੌਰਵ ਯਾਦਵ ਜੀ ਵੱਲੋਂ ਜਿਹੜੀ ਚਲਾਈ ਗਈ ਹੈ ਯੁੱਧ ਨਸ਼ਿਆਂ ਵਿਰੁੱਧ, ਉਸ ਦੇ ਵਿੱਚ ਜਲੰਧਰ ਦਿਹਾਤੀ ਪੁਲਿਸ ਨੂੰ ਜਿਹੜੀ ਹੈ ਕਿ ਕਾਮਯਾਬੀ ਹਾਸਲ ਹੋਈ ਹੈ, ਜਿਹਦੇ ਵਿੱਚ ਦੋ ਦੋਸ਼ੀਆਂ ਨੂੰ ਅਸੀਂ ਗ੍ਰਿਫਤਾਰ ਕੀਤਾ ਜੋ ਸਹਾਰਨਪੁਰ ਯੂਪੀ ਦੇ ਰਹਿਣ ਵਾਲੇ ਨੇ। ਵ- ਜੇ ਉਹ ਵ- ਵਸੀਮ ਤੇ ਅਕਰਮ ਅ, ਜਿਹੜਾ ਹੈਗਾ ਇਹਨਾਂ ਦਾ ਨਾਮ, ਬਟ ਇਹ ਦੋਨੇ ਜਿਹੜੇ ਆਪਸ ਦੇ ਵਿੱਚ ਸਕੇ ਭਰਾ ਹੈਗੇ। ਇਹਨਾਂ ਤੋਂ ਜਿਹੜੀ ਇਹ ਚਾਰ ਕਿਲੋ ਦੋ ਸੌ ਗ੍ਰਾਮ ਜਿਹੜੀ ਅਫੀਮ ਰਿਕਵਰ ਕੀਤੀ ਆ। ਤਾਂ ਜਿਹੜੀ ਇਹ ਹਲੇ ਤੱਕ ਪੁੱਛਗਿੱਛ 'ਚ ਆਇਆ ਹੈਗਾ ਕਿ ਇਹ ਪਬਲਿਕ ਟਰਾਂਸਪੋਰਟ ਦੇ ਜਿਹੜੇ ਬੱਸਾਂ ਜਾਂ ਟ੍ਰੇਨ ਦੇ ਵਿੱਚ ਜਿਹੜੇ ਸਫ਼ਰ ਕਰਦੇ ਸੀ ਤੇ ਇੱਥੇ ਲੈ ਕੇ ਆਏ ਸੀ। ਸਾਡੀਆਂ ਪੁਲਿਸ ਪਾਰਟੀਆਂ ਦੇ ਵਿੱਚ ਜਿਹੜੀਆਂ ਹੈਗੀਆਂ ਸੁਪਰਵਿਜ਼ਨ ਅਸੀਂ ਦਿੱਤੀ ਗਈ ਸੀ, ਜਿਨ੍ਹਾਂ ਦੇ ਵਿੱਚ ਸਾਡੇ ਐਸਪੀ ਡਿਟੈਕਟਿਵ ਮਿਸਟਰ ਸਰਬਜੀਤ ਰਾਏ, ਸਾਡੇ ਡੀਐਸਪੀ ਆਦਮਪੁਰ ਸਬ ਡਿਵੀਜ਼ਨ ਡੀਐਸਪੀ ਕੁਲਵੰਤ ਸਿੰਘ ਤੇ ਇੰਸਪੈਕਟਰ ਰਵਿੰਦਰਪਾਲ ਜਿਹੜੇ ਹੈਗੇ ਐਸਐਚਓ ਭੋਗਪੁਰ, ਇਹਨਾਂ ਦੀ ਜਿਹੜੀ ਹੈਗੀ ਟੀਮ ਨੇ ਅੱਛਾ ਕੰਮ ਕੀਤਾ ਤੇ ਜੋ ਇਹ ਦੋ ਦੋਸ਼ੀਆਂ ਨੂੰ ਅਰੈਸਟ ਕੀਤਾ। ਇਹਦੇ ਵਿੱਚ ਜਿਹੜਾ ਨੈਕਸਸ ਹੈਗਾ, ਇੰਟਰ ਸਟੇਟ ਜਿਹੜਾ ਇਹ ਨੈਕਸਸ ਹੈਗਾ ਸਮਗਲਰਸ ਦਾ, ਉਹਦੇ ਵਿੱਚ ਕਿਉਂਕਿ ਇਹ ਬੇਸ਼ੱਕ ਚਾਰ ਕਿਲੋ ਦੋ ਸੌ ਗ੍ਰਾਮ ਦੀ ਅਫੀਮ ਦੀ ਰਿਕਵਰੀ ਹੈ, ਬਟ ਇਹਦੇ ਵਿੱਚ backward linkage and forward linkage ਤੇ ਕੰਮ ਕਰਦੇ ਹੋਏ ਹੋਰ ਵੀ ਇਹਦੇ ਵਿੱਚ ਵੱਡੀ ਜਿਹੜੇ ਖੁਲਾਸੇ ਹੋ ਸਕਦੇ ਨੇ ਕਿ ਕਿਹੜੇ ਇਹਨਾਂ ਦੇ ਇੱਥੇ ਕਸਟਮਰ ਹੈਗੇ ਸੀ ਐਂਡ ਪ੍ਰੋਕਿਉਰ ਕਿੱਥੋਂ ਕਰਦੇ ਸੀ। ਤਾਂ ਮੁੱਢਲੀ ਪੁੱਛਗਿੱਛ 'ਚ ਆਇਆ ਕਿ ਜਿਹੜਾ ਅ, ਰਫੀਕ ਤੇ ਜਿਹੜੇ ਹੈਗੇ ਨੇ ਵਸੀਮ ਹੈਗੇ ਨੇ, ਜਿਹੜੇ ਦੋ ਜਣੇ ਹੈਗੇ ਨੇ, ਇਹ ਵਸੀਮ ਇੱਕ ਢਾਬਾ ਦੇ ਉੱਪਰ ਕੰਮ ਕਰਦਾ ਸੀ ਉੱਥੇ ਸਹਾਰਨਪੁਰ ਯੂਪੀ ਦੇ ਵਿੱਚ, ਤੇ ਜਿਹੜਾ ਦੂਸਰਾ ਇਹਦਾ ਬ੍ਰਦਰ ਹੈਗਾ ਉਹ ਇੱਕ ਥ੍ਰੀ ਵੀਲਰ ਜਿਹੜਾ ਹੈਗਾ ਆਟੋ ਚਲਾਉਂਦਾ ਸੀ, ਜਿਹੜਾ ਰ- ਰਫੀਕ ਨਾਂ ਦਾ ਇਹਦਾ ਬ੍ਰਦਰ ਹੈਗਾ। ਤਾਂ ਉਹਦੀ ਉਮਰ ਕਰੀਬ ਚਾਲੀ ਸਾਲ ਹੈ। ਜਿਹੜਾ ਛੋਟਾ ਹੈਗਾ ਰਫੀਕ, ਵਸੀਮ ਦੀ ਜਿਹੜੀ ਹੈਗੀ ਹੈ ਚੌਵੀ ਸਾਲ ਦਾ ਜਿਹੜਾ ਲੜਕਾ ਹੈਗਾ।
ਅੱਛਾ, ਇਹ ਜਿਹੜਾ ਲੈ ਕੇ ਆਏ ਸੀਗੇ, ਅਫੀਮ ਲੈ ਕੇ ਆਏ ਸੀ, ਉਹ ਪਿੱਛੋਂ ਕਿੰਨੇ ਦਾ ਲੈ ਕੇ ਆਏ ਸੀ ਤੇ ਇੱਥੇ ਕਿੰਨੇ ਦਾ ਵੇਚਣਾ ਸੀ ਇਹਨਾਂ ਨੇ?
ਜਿਹੜੀ ਮੁੱਢਲੀ ਪੁੱਛਗਿੱਛ ਦੇ ਵਿੱਚ ਇਹਨਾਂ ਨੇ ਦੱਸਿਆ ਕਿ ਜਿਹੜੀ ਪਿੱਛੋਂ ਕਰੀਬ ਇਹਨਾਂ ਨੇ ਤਿੰਨ ਕੁ ਲੱਖ ਦੇ ਕਰੀਬ ਜਿਹੜੀ ਇਸ ਚਾਰ ਕਿਲੋ ਦੋ ਸੌ ਗ੍ਰਾਮ ਜਿਹੜੀ ਅਫੀਮ ਪ੍ਰੋਕਿਉਰ ਕੀਤੀ ਸੀ, ਜੋ ਅੱਗੇ ਇਹਨਾਂ ਨੇ ਕਰੀਬ ਛੇ ਕੁ ਲੱਖ ਦੇ ਵੇਚਣ ਦੀ ਇਹਨਾਂ ਨੂੰ ਜਿਹੜੀ ਹੈਗੀ ਹੈ ਉਮੀਦ ਹੈਗੀ ਸੀ ਕਿ ਇਹਨਾਂ ਦੇ ਪੈਸੇ ਇਹਨਾਂ ਨੂੰ ਲੱਗਦਾ ਸੀ ਕਿ ਲਗਭਗ ਡਬਲ ਹੋਣ।
ਇਹ ਕਿੱਥੋਂ ਲੈ ਕੇ ਆਉਂਦੇ ਸੀਗੇ ਤੇ ਕਿੰਨ- ਕਿੰਨੇ ਚਿਰ ਤੋਂ ਕੰਮ ਕਰ ਰਹੇ ਸੀ
ਇਹ ਸਹਾਰਨਪੁਰ ਯੂਪੀ ਤੋਂ ਇਹ ਜਿਹੜੀ ਅਫੀਮ ਇਹਨਾਂ ਨੇ ਪ੍ਰੋਕਿਉਰ ਕੀਤੀ ਹੈਗੀ ਆ। ਇਹਨਾਂ ਦੇ ਜਿਹੜੇ ਟ- ਉੱਥੇ ਟਰੱਕਾਂ ਵਾਲੇ ਜਿਹੜੇ ਹੈਗੇ ਨੇ ਉੱਥੇ ਆਉਂਦੇ ਸੀ, ਉੱਥੋਂ ਇਹਨਾਂ ਨੂੰ ਲੱਗਿਆ ਕਿ ਇੱਥੋਂ ਖਰੀਦ ਕੇ ਅਸੀਂ ਜਿਹੜੀ ਹੈਗੀ ਆ ਅੱਗੇ ਦੇ ਸਕਦੇ ਆ। ਯੂਪੀ ਏਰੀਆ ਦੇ ਵਿੱਚੋਂ ਇਹਨਾਂ ਨੇ ਪ੍ਰੋਕਿਉਰ ਕਿੱਥੋਂ ਕੀਤੀ ਆ, ਉਹ ਤੋਂ ਜਿਹੜੀਆਂ ਨੇ ਹਾਲੇ ਪਾਰਟ ਆਫ ਇਨਵੈਸਟੀਗੇਸ਼ਨ ਹੈਗੀਆਂ, ਡਿਟੇਲਸ ਬਾਅਦ ਦੇ ਵਿੱਚ ਸ਼ੇਅਰ ਕਰਾਂਗੇ। ਤਾਂ ਫਿਲਹਾਲ ਜਿਹੜੀ ਹੈਗੀ ਆ ਇਹ ਮੁੱਢਲੀ ਪੁੱਛਗਿੱਛ ਹੀ ਆਇਆ ਕਿ ਉੱਥੋਂ ਯੂਪੀ ਏਰੀਆ 'ਚੋਂ ਲਿਆ ਕੇ ਪੰਜਾਬ ਦੇ ਵੱਖ-ਵੱਖ ਏਰੀਆ ਤੇ ਜਲੰਧਰ ਏਰੀਆ ਦੇ ਵਿੱਚ ਇਹਨਾਂ ਨੇ ਜਿਹੜਾ ਹੈਗਾ ਜਿਹੜੇ ਕੰਜ਼ਿਊਮਰ ਨੇ ਉਹਨਾਂ ਤੱਕ ਪਹੁੰਚਾਉਣੀ ਸੀ।
ਸਰ, ਖੁਦ ਵੀ ਐਡਿਕਟ ਐਡਿਕਟ ਨੇ ਇਹਦੇ?
ਇਹਨਾਂ ਦਾ ਡੋਪ ਟੈਸਟ ਕਰਾਵਾਂਗੇ ਹੁਣ ਕਿ ਖੁਦ ਐਡਿਕਟ ਹੈਗੇ ਨੇ ਜਾਂ ਨਹੀਂ ਹੈ। ਅ, ਜਿਹੜੀ ਹੈਗੀ ਉਹਦੇ ਵਿੱਚ ਮੈਡੀਕਲ ਦੇ ਵਿੱਚ ਇਹਨਾਂ ਦਾ ਪ੍ਰੋਪਰ ਐਗਜ਼ਾਮੀਨੇਸ਼ਨ ਚਾਹੀਦਾ।
ਜਿਹੜੇ ਇਹਨਾਂ ਨੂੰ ਫੜਿਆ, ਚੈਕਿੰਗ ਦੌਰਾਨ ਫੜਿਆ ਗਿਆ ਜਾਂ ਕੋਈ ਪਰਸਨਲ?
ਇਹ ਸਾਡੇ ਇੰਸਪੈਕਟਰ ਜਿਹੜੇ ਰਵਿੰਦਰਪਾਲ ਹੈਗੇ, ਐਸਐਚਓ ਭੋਗਪੁਰ, ਇਹਨਾਂ ਦੀ ਜਿਹੜੀ ਟੀਮ ਨੇ ਨਾਕਾਬੰਦੀ ਜਿਹੜੀ ਹੈਗੀ ਉੱਥੇ ਘੋੜਾਵਾਹੀ ਏਰੀਆ ਇੱਕ ਪੈਂਦਾ ਹੈਗਾ, ਉਹ ਆਪਣੇ ਉਹਨਾਂ ਨੇ ਥਾਣਾ ਏਰੀਆ ਦੇ ਵਿੱਚ ਨਾਕਾਬੰਦੀ ਕੀਤੀ ਸੀ, ਜਿੱਥੇ ਉਹਨਾਂ ਨੂੰ ਸ਼ੱਕ ਦੀ ਬਿਨਾਹ ਦੇ ਉੱਪਰ ਇਹ ਦੋ ਦੋਸ਼ੀ ਜਿਹੜੇ ਹੈਗੇ ਸੀ, ਇਹਨਾਂ ਨੂੰ ਕਾਬੂ ਕੀਤਾ, ਜਿਨ੍ਹਾਂ ਤੋਂ ਜਿਹੜੀ ਇਹ ਅਫੀਮ ਰਿਕਵਰ ਹੋਈ।
ਹੋਰ ਵੀ ਨਾਲ ਇਹਨਾਂ ਨਾਲ ਕੋਈ ਚੈਨ ਜੁੜੀ ਹੋਈ ਹੈ?
ਇਹ ਪਾਰਟ ਆਫ ਇਨਵੈਸਟੀਗੇਸ਼ਨ ਹੈ। ਇਹਨਾਂ ਦੇ ਲਿੰਕੇਜ ਜਿਹੜੇ ਹੈਗੇ ਨੇ, ਕਿਹਦੇ ਕਿਹਦੇ ਨਾਲ ਲਿੰਕੇਜ ਹੈਗੇ ਨੇ, ਕਿਹਦੇ ਕਿਹਨੂੰ ਜਾਣਦੇ ਸੀ, ਇਹਨਾਂ ਦੇ ਉਹ ਟੈਕਨੀਕਲ ਐਨਾਲਿਸਿਸ ਕਰਾਂਗੇ, ਉਹ ਸਾਰਾ ਅਸੀਂ ਡੀਪਲੀ ਇਨਵੈਸਟੀਗੇਟ ਕਰਾਂਗੇ।
Thank you.